ਇਸ ਵਕਤ ਦੀ ਇੱਕ ਵੱਡੀ ਖਬਰ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ ਤੇ ਖਬਰ ਜਦੋਂ ਹਰ ਇੱਕ ਸੰਗੀਤ ਪ੍ਰੇਮੀ ਨੇ ਸੁਣੀ ਤੇ ਉਹਨਾਂ ਦੇ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕ ਪਾਏ। ਇਹ ਖਬਰ ਜੁੜੀ ਹੋਈ ਹੈ ਮਸ਼ਹੂਰ ਪੰਜਾਬੀ ਸੰਗੀਤਕਾਰ ਲੈਜੈਂਡ ਜਨਾਬ ਚਰਨਜੀਤ ਅਹੁਜਾ ਦੇ ਬਾਰੇ। ਚਰਨਜੀਤ ਅਹੁਜਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਚਰਨਜੀਤ ਅਹੁਜਾ ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲਦੇ ਆ ਰਹੇ ਸੀ। ਚਰਨਜੀਤ ਅਹੁਜਾ ਇੱਕ ਉਹ ਨਾਮ ਹੈ ਜਿਨ੍ਹਾਂ ਨੇ ਹਜ਼ਾਰਾਂ ਗਾਣਿਆਂ ਦੇ ਵਿੱਚ ਮਿਊਜ਼ਿਕ ਦਿੱਤਾ, ਚਾਹੇ amar singh chamkila ਹੋਣ, ਸਰਦੂਲ ਸਿਕੰਦਰ ਹੋਣ, ਸਤਵਿੰਦਰ ਬੁੱਗਾ ਅਤੇ ਨਾਮੀ ਗਾਇਕ ਨਛੱਤਰ ਗਿੱਲ ਅਤੇ ਹੋਰ ਪੰਜਾਬ ਦਾ ਉਹ ਕਿਹੜਾ ਗਾਇਕ ਹੈ ਜਿਸ ਦੇ ਨਾਲ ਜਨਾਬ ਚਰਨਜੀਤ ਅਹੁਜਾ ਨੇ ਕੰਮ ਨਹੀਂ ਕੀਤਾ। ਚਰਨਜੀਤ ਅਹੁਜਾ ਜੋ ਕਿ ਇੱਕ ਲੈਜੈਂਡ ਸੰਗੀਤਕਾਰ, ਉਹਨਾਂ ਵਰਗਾ ਨਾ ਤਾਂ ਕਦੇ ਕੋਈ ਹੋਇਆ ਤੇ ਨਾ ਕਦੇ ਹੋ ਸਕਦਾ ਹੈ। ਜਨਾਬ ਚਰਨਜੀਤ ਅਹੁਜਾ ਦੇ ਜਾਣ ਦੇ ਨਾਲ ਲਗਭਗ ਇੱਕ ਸੌ ਸਾਲ ਪਿੱਛੇ ਚਲੀ ਗਈ ਹੈ ਪੰਜਾਬੀ ਮਿਊਜ਼ਿਕ ਇੰਡਸਟਰੀ, ਯਾਨੀ ਕਿ ਇੱਕ ਸਦੀ ਦਾ ਅੰਤ ਹੋ ਗਿਆ ਹੈ। ਪਿਛਲੇ ਕਈ ਸਾਲਾਂ ਤੋਂ ਸੰਗੀਤ ਖੇਤਰ ਦੇ ਨਾਲ ਜੁੜੇ ਹੋਏ ਜਨਾਬ ਚਰਨਜੀਤ ਅਹੁਜਾ ਪਰ ਬਿਮਾਰੀ ਦੇ ਅੱਗੇ ਹਾਰ ਗਏ ਅਤੇ ਹੁਣ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਜੀ ਹਾਂ, ਇੱਕ ਮੌਕੇ ਦੀਆਂ ਸਾਰੀਆਂ ਹੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਜਿਵੇਂ ਕਿ ਸੋਸ਼ਲ ਮੀਡੀਆ ਦੇ ਉੱਪਰ ਖਬਰ ਵਾਇਰਲ ਹੋ ਰਹੀ ਹੈ ਜਨਾਬ ਚਰਨਜੀਤ ਅਹੁਜਾ ਨੂੰ ਲੈ ਕੇ। ਚਰਨਜੀਤ ਅਹੁਜਾ ਉਹਨਾਂ ਦੇ ਬਿਲਕੁਲ ਕਰੀਬੀ ਦੱਸੇ ਜਾਣ ਵਾਲੇ ਸੰਜੀਵ ਆਨੰਦ, ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਪਰ ਪੋਸਟ ਪਾਈ ਸੀ ਅਤੇ ਪੋਸਟ ਬੜੀ ਹੀ ਭਾਵੁਕ ਕਰ ਦੇਣ ਵਾਲੀ ਸੀ। ਪੋਸਟ ਦੇ ਵਿੱਚ ਕਿਹਾ ਸੀ ਕਿ ਸਾਨੂੰ ਸਿਖਾਉਣ ਵਾਲੇ, ਸਾਨੂੰ ਕਾਮਯਾਬ ਕਰਨ ਵਾਲੇ, ਸਾਨੂੰ ਕਾਮਯਾਬ ਕਰਕੇ ਦੁਨੀਆ ਦੇ ਵਿੱਚ ਸਾਡਾ ਨਾਮ ਬਣਵਾ ਕੇ ਆਪ ਖੁਦ ਇਸ ਫਾਨੀ ਸੰਸਾਰ ਤੋਂ ਚਲੇ ਗਏ। ਪਰ ਹਜੇ ਤੱਕ ਕਿਸੇ ਮੀਡੀਆ ਨੇ ਕੋਈ ਖਬਰ ਨਹੀਂ ਦਿਖਾਈ, ਪਰ ਜੋ ਇਸ ਮੌਤ ਦੀ ਪੁਸ਼ਟੀ ਹੋਈ ਹੈ ਉਹ ਬਿਲਕੁਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਦੁਆਰਾ ਹੀ ਹੋਈ ਹੈ। ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਹੁਣੇ-ਹੁਣੇ ਕੁਝ ਸਮਾਂ ਪਹਿਲਾਂ ਜਨਾਬ ਚਰਨਜੀਤ ਅਹੁਜਾ ਉਹਨਾਂ ਨੇ ਆਖਰੀ ਸਾਹ ਲਏ ਹੈ, ਕਿਉਂਕਿ ਗਲੇ ਦੇ ਕੈਂਸਰ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਉਹ ਜੂਝ ਰਹੇ ਸੀ। ਸੋ ਸਾਡਾ ਚੈਨਲ ਸ਼ਰਧਾਂਜਲੀ ਦਿੰਦਾ ਹੈ ਇਸ ਮਹਾਨ ਸੰਗੀਤਕਾਰ ਨੂੰ। ਐਸੇ ਮਹਾਨ ਸੰਗੀਤਕਾਰ ਸਦੀਆਂ ਦੇ ਵਿੱਚ ਇੱਕ ਵਾਰੀ ਹੀ ਪੈਦਾ ਹੁੰਦੇ ਨੇ ਅਤੇ ਦੁਬਾਰਾ ਇੱਦਾਂ ਦਾ ਮਹਾਨ ਸੰਗੀਤਕਾਰ ਇਸ ਧਰਤੀ 'ਤੇ ਆਉਣਾ ਨਾਮੁਮਕਿਨ ਹੈ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਕਮੈਂਟਾਂ ਦੇ ਵਿੱਚ ਇਸ ਮਹਾਨ ਸੰਗੀਤਕਾਰ ਜਨਾਬ ਚਰਨਜੀਤ ਅਹੁਜਾ ਨੂੰ ਆਪਣੀ ਸ਼ਰਧਾਂਜਲੀ ਜ਼ਰੂਰ ਭੇਂਟ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।
ਇਸ ਵਕਤ ਦੀ ਇੱਕ ਵੱਡੀ ਖਬਰ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ ਤੇ ਖਬਰ ਜਦੋਂ ਹਰ ਇੱਕ ਸੰਗੀਤ ਪ੍ਰੇਮੀ ਨੇ ਸੁਣੀ ਤੇ ਉਹਨਾਂ ਦੇ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕ ਪਾਏ। ਇਹ ਖਬਰ ਜੁੜੀ ਹੋਈ ਹੈ ਮਸ਼ਹੂਰ ਪੰਜਾਬੀ ਸੰਗੀਤਕਾਰ ਲੈਜੈਂਡ ਜਨਾਬ ਚਰਨਜੀਤ ਅਹੁਜਾ ਦੇ ਬਾਰੇ। ਚਰਨਜੀਤ ਅਹੁਜਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਚਰਨਜੀਤ ਅਹੁਜਾ ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲਦੇ ਆ ਰਹੇ ਸੀ। ਚਰਨਜੀਤ ਅਹੁਜਾ ਇੱਕ ਉਹ ਨਾਮ ਹੈ ਜਿਨ੍ਹਾਂ ਨੇ ਹਜ਼ਾਰਾਂ ਗਾਣਿਆਂ ਦੇ ਵਿੱਚ ਮਿਊਜ਼ਿਕ ਦਿੱਤਾ, ਚਾਹੇ amar singh chamkila ਹੋਣ, ਸਰਦੂਲ ਸਿਕੰਦਰ ਹੋਣ, ਸਤਵਿੰਦਰ ਬੁੱਗਾ ਅਤੇ ਨਾਮੀ ਗਾਇਕ ਨਛੱਤਰ ਗਿੱਲ ਅਤੇ ਹੋਰ ਪੰਜਾਬ ਦਾ ਉਹ ਕਿਹੜਾ ਗਾਇਕ ਹੈ ਜਿਸ ਦੇ ਨਾਲ ਜਨਾਬ ਚਰਨਜੀਤ ਅਹੁਜਾ ਨੇ ਕੰਮ ਨਹੀਂ ਕੀਤਾ। ਚਰਨਜੀਤ ਅਹੁਜਾ ਜੋ ਕਿ ਇੱਕ ਲੈਜੈਂਡ ਸੰਗੀਤਕਾਰ, ਉਹਨਾਂ ਵਰਗਾ ਨਾ ਤਾਂ ਕਦੇ ਕੋਈ ਹੋਇਆ ਤੇ ਨਾ ਕਦੇ ਹੋ ਸਕਦਾ ਹੈ। ਜਨਾਬ ਚਰਨਜੀਤ ਅਹੁਜਾ ਦੇ ਜਾਣ ਦੇ ਨਾਲ ਲਗਭਗ ਇੱਕ ਸੌ ਸਾਲ ਪਿੱਛੇ ਚਲੀ ਗਈ ਹੈ ਪੰਜਾਬੀ ਮਿਊਜ਼ਿਕ ਇੰਡਸਟਰੀ, ਯਾਨੀ ਕਿ ਇੱਕ ਸਦੀ ਦਾ ਅੰਤ ਹੋ ਗਿਆ ਹੈ। ਪਿਛਲੇ ਕਈ ਸਾਲਾਂ ਤੋਂ ਸੰਗੀਤ ਖੇਤਰ ਦੇ ਨਾਲ ਜੁੜੇ ਹੋਏ ਜਨਾਬ ਚਰਨਜੀਤ ਅਹੁਜਾ ਪਰ ਬਿਮਾਰੀ ਦੇ ਅੱਗੇ ਹਾਰ ਗਏ ਅਤੇ ਹੁਣ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਜੀ ਹਾਂ, ਇੱਕ ਮੌਕੇ ਦੀਆਂ ਸਾਰੀਆਂ ਹੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਜਿਵੇਂ ਕਿ ਸੋਸ਼ਲ ਮੀਡੀਆ ਦੇ ਉੱਪਰ ਖਬਰ ਵਾਇਰਲ ਹੋ ਰਹੀ ਹੈ ਜਨਾਬ ਚਰਨਜੀਤ ਅਹੁਜਾ ਨੂੰ ਲੈ ਕੇ। ਚਰਨਜੀਤ ਅਹੁਜਾ ਉਹਨਾਂ ਦੇ ਬਿਲਕੁਲ ਕਰੀਬੀ ਦੱਸੇ ਜਾਣ ਵਾਲੇ ਸੰਜੀਵ ਆਨੰਦ, ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਪਰ ਪੋਸਟ ਪਾਈ ਸੀ ਅਤੇ ਪੋਸਟ ਬੜੀ ਹੀ ਭਾਵੁਕ ਕਰ ਦੇਣ ਵਾਲੀ ਸੀ। ਪੋਸਟ ਦੇ ਵਿੱਚ ਕਿਹਾ ਸੀ ਕਿ ਸਾਨੂੰ ਸਿਖਾਉਣ ਵਾਲੇ, ਸਾਨੂੰ ਕਾਮਯਾਬ ਕਰਨ ਵਾਲੇ, ਸਾਨੂੰ ਕਾਮਯਾਬ ਕਰਕੇ ਦੁਨੀਆ ਦੇ ਵਿੱਚ ਸਾਡਾ ਨਾਮ ਬਣਵਾ ਕੇ ਆਪ ਖੁਦ ਇਸ ਫਾਨੀ ਸੰਸਾਰ ਤੋਂ ਚਲੇ ਗਏ। ਪਰ ਹਜੇ ਤੱਕ ਕਿਸੇ ਮੀਡੀਆ ਨੇ ਕੋਈ ਖਬਰ ਨਹੀਂ ਦਿਖਾਈ, ਪਰ ਜੋ ਇਸ ਮੌਤ ਦੀ ਪੁਸ਼ਟੀ ਹੋਈ ਹੈ ਉਹ ਬਿਲਕੁਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਦੁਆਰਾ ਹੀ ਹੋਈ ਹੈ। ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਹੁਣੇ-ਹੁਣੇ ਕੁਝ ਸਮਾਂ ਪਹਿਲਾਂ ਜਨਾਬ ਚਰਨਜੀਤ ਅਹੁਜਾ ਉਹਨਾਂ ਨੇ ਆਖਰੀ ਸਾਹ ਲਏ ਹੈ, ਕਿਉਂਕਿ ਗਲੇ ਦੇ ਕੈਂਸਰ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਉਹ ਜੂਝ ਰਹੇ ਸੀ। ਸੋ ਸਾਡਾ ਚੈਨਲ ਸ਼ਰਧਾਂਜਲੀ ਦਿੰਦਾ ਹੈ ਇਸ ਮਹਾਨ ਸੰਗੀਤਕਾਰ ਨੂੰ। ਐਸੇ ਮਹਾਨ ਸੰਗੀਤਕਾਰ ਸਦੀਆਂ ਦੇ ਵਿੱਚ ਇੱਕ ਵਾਰੀ ਹੀ ਪੈਦਾ ਹੁੰਦੇ ਨੇ ਅਤੇ ਦੁਬਾਰਾ ਇੱਦਾਂ ਦਾ ਮਹਾਨ ਸੰਗੀਤਕਾਰ ਇਸ ਧਰਤੀ 'ਤੇ ਆਉਣਾ ਨਾਮੁਮਕਿਨ ਹੈ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਕਮੈਂਟਾਂ ਦੇ ਵਿੱਚ ਇਸ ਮਹਾਨ ਸੰਗੀਤਕਾਰ ਜਨਾਬ ਚਰਨਜੀਤ ਅਹੁਜਾ ਨੂੰ ਆਪਣੀ ਸ਼ਰਧਾਂਜਲੀ ਜ਼ਰੂਰ ਭੇਂਟ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।